ਵੀਹ ਤੋਂ ਵੱਧ ਮੌਤਾਂ, ਸਤਾਰਾਂ ਹਜ਼ਾਰ ਪਰਿਵਾਰ ਤਬਾਹ ਤੇ ਤਿੰਨ ਲੱਖ ਏਕੜ ਫਸਲ ਬਰਬਾਦ। ਕੁਝ ਅਜਿਹਾ ਹਾਲ ਹੈ ਅੱਜ ਦੇ ਪੰਜਾਬ ਦਾ, ਜੋ ਇਸ ਤੋਂ ਪਹਿਲਾਂ ਸ਼ਾਇਦ ਹੀ ਕਿਸੇ ਨੇ ਦੇਖਿਆ ਹੋਵੇ। ਜਿਨ੍ਹਾਂ ਹਾਲਾਤਾਂ ਕਰਕੇ ਪੰਜਾਬ ਦਾ ਇਹੋ ਹਾਲ ਹੋਇਆ ਹੈ ਕਿ ਪੰਜਾਬ ਡੁੱਬ ਗਿਆ, ਆਓ ਜਾਣਦੇ ਹਾਂ। ਪੰਜਾਬ, ਜਿਸ ਦੇ ਨਾਂ ਤੋਂ ਹੀ ਪਤਾ ਲੱਗਦਾ ਹੈ ਪੰਜ ਦਰਿਆਵਾਂ ਦੀ ਧਰਤੀ, ਇਸ ਸੂਬੇ ਵਿੱਚ ਬਾੜ੍ਹ ਪਹਿਲੀ ਵਾਰ ਨਹੀਂ ਆਈ, ਪਰ ਇਸ ਵਾਰ ਜੋ ਬਾੜ੍ਹ ਨੇ ਕਹਿਰ ਢਾਇਆ ਹੈ, ਉਸਨੇ ਉੱਨੀ ਸੌ ਅਠਾਸੀ ਦੇ ਦਰਦਨਾਕ ਯਾਦ ਨੂੰ ਤਾਜ਼ਾ ਕਰ ਦਿੱਤਾ ਹੈ, ਜਿਸ ਵਿੱਚ ਬਹੁਤ ਸਾਰੇ ਲੋਕਾਂ ਤੇ ਪਸ਼ੂਆਂ ਦੀ ਮੌਤ ਹੋਈ ਸੀ ਤੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਸੀ। ਪੰਜਾਬ ਵਿੱਚ ਹੜ੍ਹ ਆਉਣ ਦਾ ਮੇਨ ਤਾਂ ਕਾਰਨ ਇਹ ਹੈ ਕਿ ਗਰਮੀਆਂ ਵਿੱਚ ਭਾਖੜਾ ਡੈਮ ਦਾ ਪਾਣੀ ਰੋਕ ਲਿਆ ਗਿਆ ਸੀ ਤਾਂ ਜੋ ਪਾਕਿਸਤਾਨ ਨੂੰ ਪਾਣੀ ਨਾ ਜਾ ਸਕੇ, ਜਿਸ ਕਾਰਨ ਭਾਖੜਾ ਡੈਮ ਫੁੱਲ ਹੋ ਗਿਆ ਸੀ। ਤੇ ਇਸ ਵਾਰ ਬਾਰਿਸ਼ਾਂ ਵੀ ਬਹੁਤ ਹੋਈਆਂ, ਜਿਸ ਕਾਰਨ ਭਾਖੜਾ ਨੰਗਲ ਡੈਮ ਦਾ ਦਸ ਫੁੱਟ ਪਾਣੀ ਛੱਡਣਾ ਪਿਆ। ਇਹ ਪਾਣੀ ਛੱਡਣਾ ਮਜਬੂਰੀ ਸੀ, ਜੇ ਪਾਣੀ ਨਾ ਛੱਡਿਆ ਜਾਂਦਾ ਤਾਂ ਡੈਮ ਟੁੱਟ ਸਕਦਾ ਸੀ, ਜਿਸ ਕਾਰਨ ਸਤਲੁਜ, ਬਿਆਸ, ਰਾਵੀ ਦੇ ਪਾਣੀ ਦਾ ਸਤਰ ਵੱਧ ਗਿਆ ਤੇ ਇਹੀ ਪਾਣੀ ਪੰਜਾਬ ਵਿੱਚ ਹੜ੍ਹ ਦਾ ਕਾਰਨ ਬਣਿਆ। ਜੇਕਰ ਡੈਮ ਦੇ ਪਾਣੀ ਦਾ ਸਤਰ ਠੀਕ ਰੱਖਦੇ ਤੇ ਪਾਣੀ ਨੂੰ ਹੌਲੀ-ਹੌਲੀ ਛੱਡਦੇ ਰਹਿੰਦੇ ਤਾਂ ਹਿਮਾਚਲ ਤੋਂ ਆਏ ਪਾਣੀ ਨੂੰ ਕੰਟਰੋਲ ਕੀਤਾ ਜਾ ਸਕਦਾ ਸੀ ਤੇ ਅੱਜ ਪੰਜਾਬ ਹੜ੍ਹਾਂ ਨਾਲ ਨਾ ਡੁੱਬਦਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ।